ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਉਹਨਾਂ ਸਾਰੇ ਸਾਥੀਆਂ ਦੀ ਜਿਨ੍ਹਾਂ ਸਾਥੀਆਂ ਨੇ ਪੀਐਸ ਟੈਟ ਦਾ ਪੇਪਰ ਦਿੱਤਾ ਹੋਇਆ ਐਂਡ ਉਹਨਾਂ ਨੇ ਪੋਸਟ ਗ੍ਰੈਜੂਏਸ਼ਨ ਵੀ ਕੀਤੀ ਹੋਈ ਹੈ। ਕੁਝ ਦਿਨਾਂ ਦੇ ਵਿੱਚ ਪੀਐਸ ਟੈਟ ਦਾ ਨਤੀਜਾ ਤੁਹਾਨੂੰ ਦੇਖਣ ਨੂੰ ਮਿਲੇਗਾ ਐਂਡ ਸਾਰਿਆਂ ਦਾ ਪੇਪਰ ਕਲੀਅਰ ਹੋਵੇ, ਇਹ ਵੀ ਕੋਈ ਜ਼ਰੂਰੀ ਗੱਲ ਨਹੀਂ ਹੈਗੀ। ਸੋ ਇਸ ਕਰਕੇ ਹੀ ਮੈਂ ਪੋਸਟ ਗ੍ਰੈਜੂਏਟ ਸਾਥੀਆਂ ਦੀ ਗੱਲ ਕਰਨ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਯਾਦ ਹੋਣਾ ਆ, 343 ਲੈਕਚਰਾਰ ਦੀਆਂ ਜਿਹੜੀਆਂ ਪੋਸਟਾਂ ਸੀਗੀਆਂ, ਉਹ ਰੱਦ ਕੀਤੀਆਂ ਗਈਆਂ ਪੰਜਾਬ ਸਰਕਾਰ ਦੁਆਰਾ ਐਂਡ ਅਸੀਂ ਉਮੀਦ ਕਰ ਸਕਦੇ ਹਾਂ ਇਨ ਫਿਊਚਰ ਤੁਹਾਨੂੰ ਲੈਕਚਰਾਰ ਦੀ ਜਿਹੜੀ ਭਰਤੀ ਹੈਗੀ ਆ ਜੀ, ਉਹ ਵੀ ਵੇਖਣ ਨੂੰ ਮਿਲੂਗੀ। ਐਗਜ਼ੈਕਟ ਡੇਟ ਜਾਂ ਫਿਰ ਮੰਥ ਦੱਸ ਪਾਣਾ ਕਾਫੀ ਮੁਸ਼ਕਿਲ ਹੈ, ਪਰ ਤੁਹਾਨੂੰ ਇਸ ਗੱਲ ਦਾ ਪਤਾ ਆ ਕਿ ਫਿਊਚਰ ਵਿੱਚ ਜਿਹੜਾ ਭਰਤੀ ਸੰਬੰਧੀ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗਾ। ਐਂਡ ਜੇਕਰ ਤੁਸੀਂ ਅੱਜ ਤੋਂ ਹੀ ਆਪਣੇ ਪੇਪਰ ਦੀ ਤਿਆਰੀ ਸ਼ੁਰੂ ਕਰਦੇ ਹੋ, ਤਾਂ ਉਮੀਦ ਕੀਤੀ ਜਾ ਸਕਦੀ ਹੈ ਕਿ ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਪੇਪਰਾਂ ਦੀ ਜਿਹੜੀ ਤਿਆਰੀ ਹੈਗੀ ਹੈ ਜੀ, ਉਹ ਤੁਸੀਂ ਪੂਰੀ ਕਰ ਲਵੋ। ਕੋਚਿੰਗ ਲੈਣਾ ਜਾਂ ਫਿਰ ਸੈਲਫ ਸਟੱਡੀ ਕਰਨਾ, ਇਹ ਤੁਹਾਡਾ ਆਪਦਾ ਪਰਸਨਲ ਡਿਸੀਜਨ ਹੈਗਾ ਆ, ਪਰ ਤਿਆਰੀ ਕਰਨ ਬਾਰੇ ਸਿਰਫ ਸੋਚਣਾ ਅਤੇ ਤਿਆਰੀ ਨਾ ਕਰਨਾ, ਜੇ ਤੁਸੀਂ ਇਹ ਕੰਮ ਕਰ ਰਹੇ ਹੋ, ਫਿਰ ਬਹੁਤ ਵੱਡੀ ਗਲਤੀ ਕਰ ਰਹੇ ਹੋ। ਮੈਂ ਹਮੇਸ਼ਾ ਇੱਕੋ ਗੱਲ ਕਹਿੰਦਾ ਹੁੰਨਾ, ਤੁਸੀਂ 10ਵੀਂ ਜਮਾਤ ਪਾਸ ਕੀਤੀ, 12ਵੀਂ ਜਮਾਤ ਪਾਸ ਕੀਤੀ, ਫਿਰ ਤੁਸੀਂ ਗ੍ਰੈਜੂਏਸ਼ਨ ਕੀਤੀ, ਬੀਐਡ ਕੀਤੀ, ਪੋਸਟ ਗ੍ਰੈਜੂਏਸ਼ਨ ਕੀਤੀ, ਪੀਐਸ ਟੈਟ ਦਾ ਪੇਪਰ ਵੀ ਪਾਸ ਕੀਤਾ ਹੋਣਾ ਜਾਂ ਫਿਰ ਚਲੋ ਨਹੀਂ ਵੀ ਹੋਇਆ, ਸੀਟੈਟ ਦੀ ਪ੍ਰੀਖਿਆ ਵੀ ਪਾਸ ਕੀਤੀ ਹੋਊਗੀ। ਇੰਨੀਆਂ ਪ੍ਰੀਖਿਆਵਾਂ ਤੁਸੀਂ ਪਾਸ ਕੀਤੀਆਂ ਨੇ, ਸਿਲੇਬਸ ਅਕੋਰਡਿੰਗ ਹੀ ਤੁਸੀਂ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਕਰਦੇ ਰਹੇ ਹੋ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਲੈਕਚਰਾਰ ਕਾਡਰ ਪੇਪਰ ਦੀ ਤਿਆਰੀ ਕਰਨੀ ਹੈ। ਸਿਲੇਬਸ ਦਾ ਪ੍ਰਿੰਟ ਆਊਟ ਕਢਵਾ ਲਓ। ਸਿਲੇਬਸ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਜਾਂਦੀ, ਪਿਛਲੇ ਟਾਈਮ ਤੋਂ ਚੱਲਿਆ ਸਿਲੇਬਸ ਹੀ ਦੇਖਣ ਨੂੰ ਮਿਲੇਗਾ, ਸਿਲੇਬਸ ਵਿੱਚ ਕੋਈ ਚੇਂਜ ਤਾਂ ਹੋਣਾ ਨਹੀਂ। ਸੋ ਉਸ ਸਿਲੇਬਸ ਦੇ ਅਕੋਰਡਿੰਗ ਹੀ ਆਪਣੀਆਂ ਗ੍ਰੈਜੂਏਸ਼ਨ ਦੀਆਂ ਜਿਹੜੀਆਂ ਕਿਤਾਬਾਂ ਨੇ ਜਾਂ ਫਿਰ ਪੋਸਟ ਗ੍ਰੈਜੂਏਸ਼ਨ ਦੀਆਂ ਜਿਹੜੀਆਂ ਕਿਤਾਬਾਂ ਨੇ, ਉਹਨਾਂ ਦੀ ਤਿਆਰੀ ਜੇਕਰ ਕੀਤੀ ਜਾਵੇ ਤਾਂ ਤੁਹਾਡੇ ਫੇਵਰ ਵਿੱਚ ਹੀ ਸਾਰੀਆਂ ਗੱਲਾਂ ਆਉਂਦੀਆਂ ਨੇ। ਤੁਸੀਂ ਆਪਦੀ ਇੱਕ ਸੀਟ ਪੱਕੀ ਕਰ ਸਕਦੇ ਹੋ ਜੇਕਰ ਤੁਸੀਂ ਅੱਜ ਹੀ ਬੈਠਦੇ ਹੋ, ਆਪਦੇ ਪੇਪਰ ਦੀ ਤਿਆਰੀ ਕਰਨੀ ਸਟਾਰਟ ਕਰਦੇ ਹੋ। ਅਭਿਆਸ ਕਰਨ ਦੇ ਨਾਲ ਸਾਰੀਆਂ ਚੀਜ਼ਾਂ ਪੋਸੀਬਲ ਹੁੰਦੀਆਂ ਨੇ। ਜੇ ਤੁਹਾਡੀ ਸਟੱਡੀ ਵਿੱਚ ਗੈਪ ਪਿਆ ਹੋਇਆ ਕਾਫੀ ਟਾਈਮ ਤੋਂ, ਤੁਸੀਂ ਤਿਆਰੀ ਨਹੀਂ ਸ਼ੁਰੂ ਕੀਤੀ, ਨਾ ਹੀ ਤੁਹਾਡਾ ਪੜ੍ਹਨ ਦਾ ਦਿਲ ਕਰਦਾ, ਫਿਰ ਤੁਸੀਂ ਅੱਜ ਤੋਂ ਹੀ ਸ਼ੁਰੂਆਤ ਕਰੋ, ਥੋੜ੍ਹਾ ਥੋੜ੍ਹਾ ਪੜ੍ਹਨਾ ਸਟਾਰਟ ਕਰੋ। ਜੇ ਤੁਹਾਡਾ ਦਿਲ ਬਿਲਕੁਲ ਵੀ ਨਹੀਂ ਕਰਦਾ, ਅੱਧਾ ਘੰਟਾ ਹੀ ਬੈਠ ਜਾਓ ਡੇਲੀ ਦਾ। ਹੌਲੀ ਹੌਲੀ ਇਸ ਟਾਈਮਿੰਗ ਨੂੰ ਵਧਾਉਣ ਦੀ ਕੋਸ਼ਿਸ਼ ਕਰੋ, ਤਾਂ ਮੈਨੂੰ ਲੱਗਦਾ ਹਫਤੇ ਦੇ ਵਿੱਚ, 2 ਹਫ਼ਤਿਆਂ ਦੇ ਵਿੱਚ ਜਾਂ ਫਿਰ 3 ਹਫ਼ਤਿਆਂ ਦੇ ਵਿੱਚ ਜਿਹੜਾ ਤੁਹਾਨੂੰ ਫਰਕ ਹੈਗਾ ਆ, ਪੋਜ਼ਿਟਿਵ ਜਿਹੜੇ ਨਤੀਜੇ ਹੈਗੇ ਆ ਜੀ, ਉਹ ਵੀ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲਣਗੇ। And in future PSTET, master cadre, lecturer cadre, ETT cadre ਤੋਂ ਰਿਲੇਟਡ ਕੋਈ ਵੀ ਨੋਟੀਫਿਕੇਸ਼ਨ ਜਾਂ ਫਿਰ ਅਪਡੇਟ ਪੰਜਾਬ ਸਰਕਾਰ ਜਾਂ ਫਿਰ ਸਰਕਾਰ ਵੱਲੋਂ ਜਾਰੀ ਕੀਤੀ ਜਾਂਦੀ ਹੈ, ਤਾਂ ਮੇਰੇ ਦੁਆਰਾ ਵੀਡੀਓ ਫਾਰਮੈਟ ਦੇ ਵਿੱਚ ਸਾਰੀ ਚੀਜ਼ਾਂ ਦੀ ਜਾਣਕਾਰੀ ਪ੍ਰੋਵਾਈਡ ਕਰਵਾ ਦਿੱਤੀ ਜਾਊਗੀ। ਐਂਡ ਆਪਣੇ ਇਸ ਚੈਨਲ ਤੇ ਟੀਚਿੰਗ ਐਗਜ਼ਾਮ ਤੋਂ related ਸਾਰੀਆਂ Updates ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਵੀ ਨਾ ਭੁੱਲਿਓ ਐਂਡ ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਲਿਓ, ਤਾਂ ਜੋ ਮੈਂ ਕਦੇ ਵੀ ਕੋਈ ਵੀ ਵੀਡੀਓ ਅਪਲੋਡ ਕਰਾਂ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਸੋ ਦੋਸਤੋ, ਦਿਓ ਇਜਾਜ਼ਤ। Thank you so much for watching. God bless you all.